Aam Aadmi Party ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਕਿਤੇ ਨਾ ਕਿਤੇ ਖੋਖਲੇ ਹੁੰਦੇ ਨਜ਼ਰ ਆ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਮਹਿਲਾ ਰੋਡ ਤੇ ਸੰਤ ਨਗਰ ਬਸਤੀ ਵਿੱਚ ਕਈ ਮਹੀਨਿਆਂ ਤੋਂ ਪਾਣੀ ਨਹੀਂ ਆ ਰਿਹਾ। ਮਹੱਲਾ ਨਿਵਾਸੀ ਨੇ ਦੱਸਿਆ ਕਿ ਅਸੀਂ ਇਸ ਦੀ ਸ਼ਿਕਾਇਤ ਕਈ ਵਾਰ ਪ੍ਰਸ਼ਾਸਨ ਨੂੰ ਅਤੇ ਕਈ ਵਾਰ ਮੌਜੂਦਾ ਐਮਐਲਏ ਨਰਿੰਦਰ ਕੌਰ ਭਰਾ ਨੂੰ ਵੀ ਕਰ ਚੁੱਕੇ ਹਾਂ, ਲੇਕਿਨ ਸਾਡੇ ਮਹੱਲੇ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਆ ਰਿਹਾ, ਜਿਸ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਤੇ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਇੱਥੇ ਧਰਨਾ ਲਗਾਇਆ ਸੀ ਅਤੇ ਰੋਡ ਜਾਮ ਕਰ ਦਿੱਤਾ ਸੀ, ਤਾਂ ਇਸ ਮੌਕੇ ਪ੍ਰਸ਼ਾਸਨ ਨੇ ਮਹੱਲਾ ਨਿਵਾਸੀਆਂ ਨੂੰ ਇਹ ਭਰੋਸਾ ਦਿੱਤਾ ਹੈ ਕਿ ਸ਼ਾਮ ਤੱਕ ਤੁਹਾਡਾ ਪਾਣੀ ਆ ਜਾਵੇਗਾ। ਮਹੱਲਾ ਨਿਵਾਸੀਆਂ ਨੇ ਕਿਹਾ ਕਿ ਜੇਕਰ ਸ਼ਾਮ ਤੱਕ ਸਾਡਾ ਪਾਣੀ ਨਹੀਂ ਆਇਆ ਤਾਂ ਅਸੀਂ ਦੁਬਾਰਾ ਤੋਂ ਇਹ ਸਾਰਾ ਰੋਡ ਜਾਮ ਕਰ ਦਿਆਂਗੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਦੇਖੋ ਪੂਰੀ ਰਿਪੋਰਟ।
ਸੰਤ ਨਗਰ ਮਹਿਲਾ ਰੋਡ ਤੇ ਜੀ।
ਕੀ ਦਿੱਕਤ ਆ ਰਹੀ ਹੈ?
ਸਾਡੇ ਮੁਹੱਲੇ ਦੇ ਵਿੱਚ ਪਾਣੀ ਨਹੀਂ ਹੈਗਾ, ਨਾ ਹੀ ਲਾਈਟਾਂ ਨੇ। ਅਸੀਂ ਸਾਰੇ ਦਫ਼ਤਰਾਂ 'ਚ ਜਾ ਆਏ ਹਾਂ, ਸਾਰੇ ਐਮ ਸੀ, ਐਮ ਐਲ ਏ ਸਭ ਕੋਲ ਜਾਏ, ਪਰ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ। ਜਦੋਂ ਅਸੀਂ ਫੋਨ ਕਰਦੇ ਤਾਂ ਸਾਡਾ ਫੋਨ ਨੰਬਰ ਬਲੈਕ ਲਿਸਟ 'ਚ ਪਾ ਦਿੰਦੇ ਨੇ। ਦੋ ਸਾਲ ਹੋ ਗਏ ਨੇ। ਹੁਣ ਸਾਨੂੰ ਅਫਸਰ ਆਏ ਸੀ, ਕਹਿੰਦੇ ਸ਼ਾਮ ਤੱਕ ਪਾਣੀ ਆ ਜਾਊਗਾ। ਅਗਰ ਜੇ ਸਾਡੇ ਕੋਲ ਮੁਹੱਲੇ 'ਚ ਪਾਣੀ ਨਾ ਆਇਆ ਤਾਂ ਅਸੀਂ ਉਰੇ ਫਿਰ ਰੋਸ ਧਰਨ ਪੱਕਾ ਲਾਵਾਂਗੇ। ਸੱਚ ਗੰਦ ਬਹੁਤ ਜ਼ਿਆਦਾ, ਅਸੀਂ ਕਹਿੰਦੇ ਹਾਂ ਕਮੇਟੀ 'ਚ ਜਾ ਕੇ ਵੀ ਗੰਦ ਚੱਕਿਆ ਜਾਵੇ, ਨਾ ਕੋਈ ਗੰਦ ਚੱਕਿਆ ਜਾ ਰਿਹਾ, ਨਾ ਕੋਈ ਵਾਸਤਾ, ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਕੋਈ ਹਿੱਲਾ ਨਹੀਂ ਸਾਡਾ।
ਬਲਜੀਤ ਕੌਰ ਵੀਰੇ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਸੰਤ ਨਗਰ ਚ।
ਕੀ ਪ੍ਰੋਬਲਮ ਆ ਜਿਹੜਾ ਤੁਸੀਂ ਇੱਥੇ ਇੱਕ?
ਪਾਣੀ ਨਹੀਂ ਆ ਰਿਹਾ ਵੀਰੇ, ਪਾਣੀ ਕਿਨੂੰ ਅਸੀਂ ਬਹੁਤ ਜ਼ਿਆਦਾ ਔਖੇ ਹੋਏ ਪਏ ਆ।
ਕਿੰਨਾ ਚਿਰ ਹੋ ਗਿਆ ਜੀ?
ਮਹੀਨਾ ਹੋ ਗਿਆ।
ਪਿਛਲੇ ਹਰ
ਹਰੇਕ ਦੇ ਦਫ਼ਤਰ 'ਚ ਜਾ ਕੇ ਦੇਖ ਆਏ ਅਸੀਂ, ਹਰੇਕ ਦੇ, ਕਿਸੇ ਦੇ ਵੀ ਪਾਣੀ ਨਹੀਂ ਆ ਰਿਹਾ ਹੈਗਾ ਵੀ ਕੋਈ ਕੋਈ ਤਾਂ ਸੁਣਵਾਈ ਕਰੇ ਨਾ ਸਾਡੀ।
ਅੱਜ ਜੋ ਅਫਸਰ ਆਏ ਤੇ ਉਹ ਕੀ ਕਹਿੰਦੇ ਨੇ?
ਆ ਜਾਊਗਾ ਕਹਿੰਦੇ ਸ਼ਾਮ ਤੱਕ, ਕਹਿ ਕੇ ਮੁੜ ਜਾਂਦੇ ਨੇ। ਹੁਣ ਦੇਖੋ ਵੀ ਸ਼ਾਮ ਨੂੰ ਆਉਂਦਾ ਕਿ ਨਹੀਂ ਆਉਂਦਾਗਾ।
ਜੇ ਨਾ ਆਇਆ ਜੀ?
ਫੇਰ ਬੈਠ ਜਾਂਗੇ, ਫੇਰ ਨਹੀਂ ਅਸੀਂ ਹਿੱਲਣ ਵਾਲੇ ਹੈਗੇ ਵੀ ਫੇਰ ਅਸੀਂ ਉੱਠਾਂਗੇ ਇੱਥੋਂ।
ਕੀ ਨਾਮ ਹੈ ਜੀ ਆਪਣਾ?
ਰਾਣੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਸੰਤ ਨਗਰ।
ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਪਾਣੀ ਦੀ ਜੀ।
ਕਿੰਨਾ ਟਾਈਮ ਹੋ ਗਿਆ?
ਮਹੀਨਾ ਹੋ ਗਿਆ ਜੀ। ਪਿਛਲੇ ਹਰ ਸਾਲ ਇਹੀ ਕੰਮ ਹੁੰਦਾ।
ਗਰਮੀਆਂ ਦੇ ਵਿੱਚ?
ਹਾਂਜੀ, ਗਰਮੀਆਂ 'ਚ।
ਲੰਬੇ ਸਮੇਂ ਤੋਂ ਸਮੱਸਿਆ ਨਾਲ ਜੂਝ ਰਹੇ ਹੋ ਪਾਣੀ ਦੀ?
ਆਏ ਦੋ ਸਾਲ ਹੋ ਗਏ, ਆਏ ਗਰਮੀਆਂ ਸਾਨੂੰ ਕਦੇ ਕਿਸੇ ਦਫ਼ਤਰ ਜਾਣਾ ਪੈਂਦਾ, ਕਦੇ ਕਿਸੇ ਦਫ਼ਤਰ ਜਾਣਾ ਪੈਂਦਾ। ਦਫ਼ਤਰ ਵਾਲੇ ਕੋਈ ਸੁਣਵਾਈ ਨਹੀਂ ਕਰਦੇ ਸਾਡੀ।
ਹੁਣ ਕਿਹਦੇ ਕੋਲ ਗਏ ਸੀਗੇ?
ਰਾਜ ਕੋਲੇ।
ਰਾਜ ਕੋਲੇ ਗਏ ਤੇ ਦੋ ਤਿੰਨ ਥਾਵੇਂ ਜਾਏ ਆਏ, ਕੋਈ ਸੁਣਵਾਈ ਨਹੀਂ ਕਰਦਾ। ਬੇਵਾਹ ਨੂੰ ਧਰਨਾ ਲਾਇਆ ਸੀ।